ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀ ਮੈਂ ਲੋਕਾਂ ਵਾਂਗੂੰ ਪੁੱਤ ਨੀ ਵਿਆਉਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂੰ ਪੁੱਤ ਨੀ ਵਿਆਉਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਚਾਰੇ ਪੁੱਤ ਵਾਰਨੇ ਬਣਾ ਕੇ ਦੋ ਦੋ ਜੋੜੀਆਂ, ਦਾਜ ਵਿੱਚ ਮੰਗੂ ਤਲਵਾਰਾਂ ਅਤੇ ਘੋੜੀਆਂ। ਨੀ ਮੈਂ ਇਹੋ ਜਿਹੇ ਕੁੜਮ ਬਣਾਉਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂੰ ਪੁੱਤ ਨੀ ਵਿਆਉਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਪੁੱਤ ਮੇਰੇ ਚਾਰ, ਵਹੁਟੀ ਇੱਕ ਮੈਂ ਲਿਆਉਣੀ ਏ। ਬੁੱਲ੍ਹਾਂ ਤੇਗਾਂ ਨਾਲ ਬੁੱਲ੍ਹਾਂ ਉੱਤੇ ਸੁਰਖੀ ਲਗਾਉਣੀ ਏ। ਲੋਕਾਂ ਦੇ ਤੇ ਪੁੱਤ ਕੱਚੀ ਲੱਸੀ ਨਾਲ ਖੇਡਦੇ, ਨੀ ਮੈਂ ਲਹੂ ਵਿੱਚ ਕੰਗਣੇ ਖਿਲਾਉਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਨੀ ਮੈਂ ਇਹੋ ਜਿਹੇ ਪੁੱਤਰ ਵਿਆਉਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਪੰਜ ਸਿੰਘ ਜਾਣਗੇ ਬਰਾਤੇ ਮੇਰੇ ਪੁੱਤਰਾਂ ਦੀ, ਬੀਤੂ ਤਲਵਾਰਾਂ ਨਾਲ ਰਾਤ ਮੇਰੇ ਪੁੱਤਰਾਂ ਦੀ। ਹੋਣੇ ਨੇ ਸ਼ਹੀਦ ਦੋ ਚਮਕੌਰ ਦੀ ਗਲੀ ਦੇ ਵਿੱਚ, ਨੀ ਦੋ ਕੰਧਾਂ ਵਿੱਚ ਲਾਲ ਖਿਲੋਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਨੀ ਮੈਂ ਇਹੋ ਜਿਹੇ ਪੁੱਤਰ ਵਿਆਉਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਜਦੋਂ ਮੁੱਕਣੇ ਨੇ ਮੇਰੇ ਚਾਰ ਪੁੱਤਰਾਂ ਦੇ ਫੇਰੇ, ਕੋਈ ਦਿਲ ਵਾਲਾ ਖੋਲ ਕੇ ਲਿਆਊ ਉਦੋਂ ਸਿਹਰੇ। ਬਣਨੀ ਕਹਾਣੀ ਉਦੋਂ ਨਵੀਂ ਹੀ ਜਹਾਨ ਵਿੱਚ, ਵਹੁਟੀ ਇੱਕ ਅਤੇ ਚਾਰ ਨੇ ਪਰਾਹੁਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਨੀ ਮੈਂ ਲੋਕਾਂ ਵਾਂਗੂੰ ਪੁੱਤ ਨੀ ਵਿਆਉਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਵਹੁਟੀ ਇੱਕ ਅਤੇ ਚਾਰ ਨੇ ਪਰਾਹੁਣੇ, ਜੀਤਾ ਪੀ ਲੈ ਪਾਣੀ ਵਾਰ ਕੇ। ਨੀ ਜੀਤਾ ਪੀ ਲੈ ਪਾਣੀ ਵਾਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।